PattePajameWaliBibi ਨੇ ਪੰਜਾਬ ਦੇ ਧੱਕੜ ਪੱਤਰਕਾਰ ਦੀ ਕਰਾਈ ਤਸੱਲੀ, ਚੰਗੀ ਤਰ੍ਹਾਂ ਟਿਕਾ ਕੇ ਠੋਕਿਆ ਪੱਤਰਕਾਰ। ਸੰਗਤ ਜੀ, ਅੱਜ ਮੈਂ ਗੱਲ ਕਰਾਂਗਾ ਬੀਬੀ ਪ੍ਰਭਲੀਨ ਕੌਰ ਦੀ। ਬੀਬੀ ਪ੍ਰਭਲੀਨ ਕੌਰ ਉਹ ਆ ਜਿਹੜੀ ਪਿਛਲੇ ਕੁਝ ਸਮੇਂ ਤੋਂ ਚਰਚਾ ਦੇ ਵਿੱਚ ਆਈ, ਜਦੋਂ ਉਹਨੇ ਗੁਰਦੁਆਰਾ ਕਮੇਟੀ, ਜਿਹੜੀ ਦਿੱਲੀ ਕਮੇਟੀ ਦੇ ਨਾਲ, ਉੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਦੇ ਨਾਲ, ਗੁਰਦੁਆਰਾ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਦੇ ਨਾਲ ਕੰਟਰੋਵਰਸੀ ਛਿੜੀ, ਤੇ ਜਦੋਂ ਕੰਟਰੋਵਰਸੀ ਛਿੜੀ ਤੇ ਉਹਦਾ ਪੰਜਾਬ ਦੇ ਪੱਤਰਕਾਰਾਂ ਨੇ ਲਾਹਾ ਵੀ ਲਿਆ, ਤੇ ਉਸੇ ਲਏ ਹੋਏ ਲਾਹੇ ਦੀ ਗੱਲਬਾਤ ਉਸ ਬੀਬੀ ਦੇ ਵੱਲੋਂ ਕੀਤੀ ਗਈ ਤੇ ਉਹਨੇ ਟਿਕਾ ਕੇ ਮੰਜੀ ਠੋਕੀ ਆ ਆਪਣੇ ਆਪ ਨੂੰ ਫੰਨੇ ਖਾਂ ਅਖਵਾਉਣ ਵਾਲੇ ਪੰਜਾਬ ਦੇ ਇੱਕ ਪੱਤਰਕਾਰ ਦੀ, ਜਿਹੜਾ ਪੱਤਰਕਾਰ ਹਮੇਸ਼ਾ ਜਿਹੜਾ ਐਉਂ ਕਰਦਾ ਆ, ਐਉਂ ਮਹਿਸੂਸ ਕਰਾਉਂਦਾ ਆ ਕਿ ਮੈਂ ਪ੍ਰੋਫੈਸ਼ਨਲ ਆ। ਸ਼ਾਇਦ ਉਹਨੇ ਇੱਕ ਦੋ ਵਾਰ ਇਹੋ ਜਿਹੀਆਂ ਗੱਲਾਂ ਵੀ ਕੀਤੀਆਂ ਕਿ ਮੈਂ ਅਸੀਂ ਪ੍ਰੋਫੈਸ਼ਨਲ ਆ ਤੇ ਇੱਥੇ ਜਿਹੜਾ ਮਰਜ਼ੀ ਚੱਕ ਕੇ ਮਾਈਕ ਪੱਤਰਕਾਰ ਬਣਿਆ ਹੋਇਆ। ਤੇ ਪਰ ਇਹਨਾਂ ਪ੍ਰੋਫੈਸ਼ਨਲਾਂ ਦੀ ਤਸੱਲੀ, ਇਸ ਪ੍ਰੋਫੈਸ਼ਨਲ ਪੱਤਰਕਾਰ ਦੀ ਤਸੱਲੀ ਜਾਂ ਇਹਦੇ ਕੀਤੇ ਹੋਏ ਕੰਮ ਦੀ ਤਸੱਲੀ ਉਸ ਬੀਬੀ ਨੇ ਬੜੇ ਤਰੀਕੇ ਦੇ ਨਾਲ ਕਰਾਈ। ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੈਗਾ, ਉਸ ਬੀਬੀ ਦੇ ਸਬੰਧ ਦੇ ਵਿੱਚ ਇੰਟਰਵਿਊਜ਼ ਮੇਰੇ ਚੈਨਲ ਤੇ ਵੀ ਚੱਲੀਆਂ, ਮੈਂ ਵੀ ਕੀਤੀਆਂ, ਮੈਂ ਲੋਕਾਂ ਦਾ ਪੱਖ ਲਿਆ, ਮੈਂ ਲੋਕਾਂ ਤੋਂ ਪੁੱਛਿਆ ਵੀ ਇਹ ਤੁਹਾਨੂੰ ਕਿਵੇਂ ਲੱਗਦਾ ਆ। ਪਰ ਉਹ ਪੱਤਰਕਾਰ ਜਿਹੜਾ ਕਦੇ ਕਿਸਾਨ ਅੰਦੋਲਨ ਦੇ ਵਿੱਚੋਂ ਨਿਕਲਿਆ ਤੇ ਫੇਰ ਕਿਸਾਨਾਂ ਤੋਂ ਵੀ ਦੂਰੀਆਂ, ਸਾਰੀਆਂ ਚੀਜ਼ਾਂ ਤੋਂ ਦੂਰੀਆਂ, ਤੇ ਪ੍ਰਮੋਟ ਕਿਹਨੂੰ ਕਰਨਾ? ਫਿਲਮਾਂ ਨੂੰ। ਪ੍ਰਮੋਟ ਕਿਹਨੂੰ ਕਰਨਾ? ਪਖੰਡੀ ਬਾਬਿਆਂ ਨੂੰ। ਇਹ ਬੜਾ ਵੱਡਾ ਇੱਕ ਬਹੁਤ ਵੱਡਾ ਇਹ ਜਿਹੜਾ ਚੱਲ ਰਿਹਾ ਹੈ ਸਿਸਟਮ ਇੱਕ, ਕੀ ਕੀਤਾ ਜਾਂਦਾ ਹੈ ਕਿ ਜਿਹੜੇ ਪਖੰਡੀ ਨੇ, ਪਖੰਡੀ ਕਹਿੰਦੇ ਸਾਨੂੰ ਪ੍ਰਮੋਟ ਕਰੋ, ਤੇ ਫਿਰ ਬੰਦਾ ਕਹਿੰਦਾ ਕਿ ਜੇ ਮੈਂ ਤੈਨੂੰ ਸਿੱਧਾ ਪ੍ਰਮੋਟ ਕਰਾਂ ਤੇ ਸ਼ਾਇਦ ਓਨੀ ਲੋਕ ਵੀਡੀਓ ਵੀ ਨਹੀਂ ਵੇਖਣਗੇ, ਤੂੰ ਪ੍ਰਮੋਟ ਵੀ ਨਹੀਂ ਹੋਏਗਾ, ਤੇ ਮੇਰੇ ਕੋਲ ਆ, ਮੈਂ ਤੈਨੂੰ ਕੁਝ ਕੁ ਸਵਾਲ ਕਰਾਂਗਾ ਜਿਹਨੂੰ ਤੱਤੇ ਸਵਾਲ ਕਹਿ ਦਿੰਦੇ ਆ, ਤੇ ਤੂੰ ਉਹਨਾਂ ਦੇ ਜਵਾਬ ਦੇਈਂ ਤੇ ਨਾਲ ਤੂੰ ਆਪਣੀ ਗੱਲ ਰੱਖ ਲਈਂ, ਤੈਨੂੰ ਪਲੇਟਫਾਰਮ ਦਿੰਨੇ ਆ। ਇਹ ਜਿਹੜਾ ਪ੍ਰੋਫੈਸ਼ਨਲ ਪੱਤਰਕਾਰ, ਇਹਦਾ ਮੈਨੂੰ ਇਹ ਤਾਂ ਨਹੀਂ ਪਤਾ ਇਹ ਪੈਸੇ ਲੈਂਦਾ ਜਾਂ ਨਹੀਂ ਲੈਂਦਾ, ਪਰ ਪੰਜਾਬ ਦੇ ਵਿੱਚ ਮੋਟੇ ਪੈਸੇ ਮੋਟੇ ਪੈਸੇ ਇਹਨਾਂ ਪਖੰਡੀਆਂ ਨੂੰ ਪ੍ਰਮੋਟ ਕਰਨ ਤੇ ਲਏ ਜਾਂਦੇ ਆ, ਮੋਟੇ ਪੈਸੇ ਲੈ ਰਹੇ ਲੋਕ।
ਤੇ ਇੱਕ ਦੋ ਸਵਾਲ ਅਜਿਹੇ ਕਰ ਦਿੰਦੇ ਆ ਤੇ ਨਾਲ ਉਹਨੂੰ ਆਪਣੀ ਗੱਲ ਰੱਖਣ ਦਾ ਮੌਕਾ ਦੇ ਦਿੰਦੇ ਆ। ਜਦੋਂ ਪਲੇਟਫਾਰਮ ਉਹਨੂੰ ਮਿਲ ਗਿਆ, ਇੱਕ ਦੋ ਤੱਤੇ ਸਵਾਲ, ਹੋ ਸਕਦਾ ਉਹਨਾਂ ਦੇ ਜਵਾਬ ਵੀ ਪਹਿਲਾਂ ਡਿਸਕਸ ਹੋ ਜਾਂਦੇ ਹੋਣ, ਪਰ ਜਿਹੜੀ ਗੱਲ ਪ੍ਰਭਲੀਨ ਕੌਰ ਨੇ ਕੀਤੀ ਆ ਉਹ ਤੁਸੀਂ ਬੀਬੀ ਪ੍ਰਭਲੀਨ ਕੌਰ ਦੇ ਚੈਨਲ ਤੇ ਜਾ ਕੇ ਵੀ ਸੁਣ ਸਕਦੇ ਹੋ। ਵੇਖੋ, ਪ੍ਰਭਲੀਨ ਕੌਰ ਸਾਡੀ ਛੋਟੀ ਭੈਣਾਂ ਵਰਗੀ ਆ। ਹੋਈਆਂ ਹੋਣਗੀਆਂ ਉਹਦੇ ਕੋਲੋਂ ਗਲਤੀਆਂ, ਕੋਈ ਵੱਡੀ ਗੱਲ ਨਹੀਂ, ਹੋਈਆਂ ਹੋਣਗੀਆਂ। ਉਹਨੇ ਆਪਦੀ ਗਲਤੀਆਂ ਨੂੰ ਮਹਿਸੂਸ ਕੀਤਾ ਹੋਊਗਾ ਤੇ ਉਹਨੇ ਕਿਹਾ ਹੋਊਗਾ ਕਿ ਮੈਂ ਕੀਰਤਨ ਕਰਨਾ ਬੰਦ ਕਰਦੀ ਹਾਂ। ਕੀਰਤਨ ਬੰਦ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਕੀਰਤਨ ਉਹ ਗੁਰੂ ਦੀ ਬਖਸ਼ਿਸ਼ ਆ। ਅੱਜ ਜਿੱਦਾਂ ਬੈਠਾ ਮੈਂ ਬੋਲਦਾ ਪਿਆ ਆ, ਕੋਈ ਵੀ ਬੰਦਾ ਉੱਠ ਕੇ ਬੋਲ ਸਕਦਾ ਹੈ। ਕੋਈ ਹੋਰ ਕਾਰੋਬਾਰ, ਹੋਰ ਕੋਈ ਕੰਮ, ਕਿੱਤਾ ਕੋਈ ਵੀ ਬੰਦਾ ਕਰ ਸਕਦਾ, ਕੋਈ ਵੀ ਬੰਦਾ ਸਿੱਖ ਸਕਦਾ, ਪਰ ਜਿਹੜੀ ਕੀਰਤਨ ਦੀ ਦਾਤ ਆ ਇਹ ਸੱਚੇ ਪਾਤਸ਼ਾਹ ਨੇ ਹਰੇਕ ਨੂੰ ਨਹੀਂ ਦਿੱਤੀ। ਤੇ ਜੇ ਉਸ ਭੈਣ ਨੂੰ ਇਹ ਦਾਤ ਉਸ ਵਾਹਿਗੁਰੂ ਨੇ ਦਿੱਤੀ ਹੈ ਤੇ ਹੋਈਆਂ ਭੁੱਲਾਂ, ਜੇ ਕੋਈ ਭੁੱਲਾਂ ਹੋਈਆਂ ਆ, ਹੋਈਆਂ ਭੁੱਲਾਂ ਬਖਸ਼ਾ ਕੇ ਅੱਗੇ ਆਪਦਾ ਕੰਮ ਕਰਨਾ ਚਾਹੀਦਾ। ਪਰ ਜਿਹੜੀ ਮੈਂ ਗੱਲ ਕਰ ਰਿਹਾ, ਉਹਨੇ ਭੈਣ ਨੇ ਬੜੇ ਬੜੇ ਚੰਗੇ ਤਰੀਕੇ ਨਾਲ, ਉਹਦੀਆਂ ਉਹ ਗੱਲਾਂ ਕਿਤੇ ਗਈਆਂ ਹੀ ਨਹੀਂ ਪਹਿਲਾਂ, ਉਹਨੂੰ ਮੌਕਾ ਹੀ ਨਹੀਂ ਮਿਲਿਆ ਉਹ ਗੱਲਾਂ ਰੱਖਣ ਦਾ, ਕਿਉਂਕਿ ਜਦੋਂ ਉਹ ਗੱਲਾਂ ਰੱਖਣੀਆਂ ਚਾਹੁੰਦੀ ਸੀ, ਉਹ ਇਹਨਾਂ ਵੱਡੇ ਪੱਤਰਕਾਰਾਂ ਦੇ ਨਾਲ ਸੰਪਰਕ ਕਰਦੀ ਸੀ ਜਿਹੜੇ ਆਪਦੇ ਆਪ ਨੂੰ ਪ੍ਰੋਫੈਸ਼ਨਲ, ਆਪੇ ਬਣੇ ਪ੍ਰੋਫੈਸ਼ਨਲ ਪੱਤਰਕਾਰ। ਤਾਂ ਇਹ ਇਹ ਕੀ ਕਰਦੇ ਸੀ? ਇਹ ਵੇਖਦੇ ਸੀ ਕਿ ਸਾਨੂੰ ਵਿਊ ਕਿੱਦਾਂ ਮਿਲਣੇ। ਉਹਨੇ ਇੱਥੋਂ ਤੱਕ ਕਿਹਾ ਕਿ ਇੱਕ ਇੱਕ ਚੈਨਲ ਦੇ ਉੱਤੇ ਦੋ ਦੋ ਇੰਟਰਵਿਊ ਕਰ ਲਈਆਂ ਮੇਰੀਆਂ, ਮੈਨੂੰ ਸੱਦ ਕੇ, ਮੈਨੂੰ ਬੁਲਾ ਲਿਆ, ਬੁਲਾ ਕੇ ਇੱਕ ਚੈਨਲ ਦੇ ਉੱਤੇ ਦੋ ਇੰਟਰਵਿਊ ਕਰ ਲਈਆਂ। ਇੱਕ ਚੈਨਲ ਦੇ ਉੱਤੇ ਦੋ ਇੰਟਰਵਿਊ ਕਰਨ ਦਾ ਹੋਰ ਮਤਲਬ ਕੀ ਹੋ ਸਕਦਾ? ਕੀ ਸਮਝਦੇ ਹੋ ਮਤਲਬ? ਸਿਰਫ ਇਹੀ ਕਿ ਇਹ ਮਸਲਾ YouTube ਦੀ ਸਰਚ ਦੇ ਵਿੱਚ ਆ, ਸੋਸ਼ਲ ਮੀਡੀਆ ਦੀ ਸਰਚ ਦੇ ਵਿੱਚ ਆ, ਤੇ ਅਸੀਂ ਪੈਸੇ ਕਮਾ ਲਈਏ। ਕੋਈ ਗੱਲ ਨਹੀਂ, ਚੈਨਲ ਚਲਾਏ ਆ, ਪੈਸੇ ਕਮਾਉਣ ਲਈ ਚਲਾਏ ਆ, ਪਰ ਜਿਹੜੀ ਗੱਲ ਆ ਉਹ ਬੀਬੀ ਨੇ ਕਿਹਾ ਕਿ ਜਿਹੜੀ ਗੱਲ ਮੈਂ ਰੱਖਣੀ ਚਾਹੁੰਦੀ ਆ ਉਹ ਮੈਨੂੰ ਰੱਖਣ ਨਹੀਂ ਦਿੱਤੀ। ਤੇ ਤਿੰਨ ਚਾਰ ਗੱਲਾਂ ਉਹ ਤੁਸੀਂ ਚੰਗੀ ਤਰ੍ਹਾਂ ਜਾ ਕੇ ਬੀਬੀ ਦੇ ਚੈਨਲ ਦੇ ਉੱਤੇ ਸੁਣ ਲਵੋ। ਤਿੰਨ ਚਾਰ ਗੱਲਾਂ ਉਹਨੇ ਕਿਹਾ ਕਿ ਜਿਹੜੀਆਂ ਐਦਾਂ ਸੀਗੀਆਂ ਤੇ ਮੈਨੂੰ ਐਦਾਂ ਗੁੰਮਰਾਹ ਕਰਕੇ ਮੈਂ ਗੁੰਮਰਾਹ ਕਰਕੇ ਗੱਲਾਂ ਅੱਗੋਂ ਕਹੀਆਂ, ਨਹੀਂ ਉਹ ਤਾਂ ਐਦਾਂ ਹੈ, ਉਹ ਤਾਂ ਐਦਾਂ। ਇੱਕ ਸ਼ਾਂਤ ਸਾਹਿਬ ਦੇ ਵਲੌਗ ਬਾਰੇ ਗੱਲ ਕੀਤੀ, ਮੈਨੂੰ ਮੈਨੂੰ ਕੱਖ ਨਹੀਂ ਪਤਾ, ਤੁਸੀਂ ਜਾ ਕੇ ਬੀਬੀ ਦੀ ਗੱਲ ਸੁਣ ਲਓ, ਸ਼ਾਂਤ ਸਾਹਿਬ ਦਾ ਜਿਹੜਾ ਮੀਡੀਆ ਪਲੇਟਫਾਰਮ ਨੇ ਉਹ ਜਾ ਕੇ ਵੇਖ ਲਓ ਕਿ ਉਹ ਵਲੌਗ ਬਣਾਉਂਦੇ ਆ ਕਿ ਨਹੀਂ ਬਣਾਉਂਦੇ।
ਤੇ ਨਾਲ ਸਭ ਤੋਂ ਜਿਹੜੀ ਮੈਨੂੰ ਗਿਰੀ ਹਰਕਤ ਲੱਗੀ, ਮੈਨੂੰ ਨਹੀਂ ਪਤਾ ਕੀਤੀ ਜਾਂ ਨਹੀਂ ਕੀਤੀ, ਪਰ ਮੈਨੂੰ ਗਿਰੀ ਹਰਕਤ ਇਹ ਲੱਗੀ ਕਿ ਉਹ ਬੀਬੀ ਨੇ ਕਿਹਾ ਕਿ ਮੇਰੀਆਂ ਕੁਝ ਗੱਲਾਂ ਵਿੱਚੋਂ ਕੱਟ ਦਿੱਤੀਆਂ ਗਈਆਂ। ਜਿਹੜੇ ਆਪੇ ਮੈਕ ਫੜ ਕੇ ਢਾਈ ਤਿੰਨ ਸੌ ਵਾਲਾ ਤੁਸੀਂ ਕਹਿੰਦੇ ਹੋ ਪੱਤਰਕਾਰ ਬਣੇ ਹੋਏ ਆ, ਜਿੰਨੇ ਵੀ ਲੋਕ ਕਹਿੰਦੇ ਆ, ਮੈਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਨਾ ਵੀ ਕਰਾਂ, ਕੁਝ ਲੋਕ ਕਹਿੰਦੇ ਆ, ਤੇ ਉਹ ਤਾਂ ਕਦੇ ਨਹੀਂ ਕਿਸੇ ਦਾ ਕੁਝ ਕੱਟ ਕੇ ਚਲਾਉਂਦੇ। ਮੈਨੂੰ ਨਹੀਂ ਪਤਾ ਕੱਟ ਕੇ ਚਲਾਇਆ ਕਿ ਨਹੀਂ ਚਲਾਇਆ, ਪਰ ਬੀਬੀ ਕਹਿੰਦੀ ਆ ਕਿ ਕੱਟ ਕੇ ਚਲਾਇਆ। ਤੇ ਕੁੱਲ ਮਿਲਾ ਕੇ ਮੈਂ ਜਿਹੜੀ ਗੱਲ ਕਰਨੀ ਚਾਹਣਾ, ਇਹ ਕੁਝ ਕੁ ਲੋਕ ਜਿਹੜੇ ਫਿਲਮਾਂ ਨੂੰ ਪ੍ਰਮੋਟ ਕਰਨ ਵਾਲੇ, ਪਖੰਡੀ ਬਾਬਿਆਂ ਨੂੰ ਪ੍ਰਮੋਟ ਕਰਨ ਵਾਲੇ, ਇਹ ਲੋਕ ਐਵੇਂ ਹੀ ਸੋਚਦੇ ਆ ਵੀ ਸਾਡੇ ਹੀ ਸਿਰ ਤੇ ਸਾਰਾ ਚੱਲਣ ਡਿਆ, ਅਸੀਂ ਬਸ ਬਚਾਈ ਬੈਠੇ ਹਾਂ। ਬੀਬੀ ਨੇ ਤਾਂ ਨਾਂ ਲੈ ਕੇ, ਮੈਂ ਸਗੋਂ ਨਾਂ ਨਹੀਂ ਲਿਆ, ਬੀਬੀ ਨੇ ਤਾਂ ਨਾਂ ਲੈ ਕੇ ਠੋਕਿਆ ਉਸ ਪੱਤਰਕਾਰ ਨੂੰ। ਤੇ ਪੱਤਰਕਾਰ ਕਿਹੜਾ ਆ ਤੁਸੀਂ ਆਪ ਜਾ ਕੇ ਵੇਖ ਲਓ, ਬੀਬੀ ਦਾ ਚੈਨਲ ਖੋਲ ਕੇ ਵੇਖ ਲਓ। ਪਰ ਜਦੋਂ ਤੁਸੀਂ ਸੁਣੋਗੇ ਗੱਲਬਾਤ, ਮੈਂ ਜ਼ਰੂਰ ਇਹ ਗੱਲ ਜ਼ਰੂਰ ਕਹਿਣੀ ਚਾਹਣਾ ਕਿ ਬੀਬੀ ਪ੍ਰਭਲੀਨ ਕੌਰ ਦੀ ਗਲਤੀ ਬੜੀ ਵੱਡੀ ਹੋ ਸਕਦੀ ਹੈ, ਹੋਈ ਆ ਉਹਦੇ ਕੋਲੋਂ ਗਲਤੀ, ਠੀਕ ਹੈ। ਉਹ ਇੱਕ ਮਿੰਟ ਇੱਕ ਪਾਸੇ ਰੱਖ ਕੇ ਉਹਦੀ ਆ ਗੱਲ ਜ਼ਰੂਰ ਸੁਣ ਲਓ। ਉਹਦੇ ਕੋਲੋਂ ਤਾਂ ਗਲਤੀ ਹੋਈ ਆ, ਪਰ ਉਹਦੀ ਗਲਤੀ ਦੇ ਕੋਲੋਂ ਨਜਾਇਜ਼ ਫਾਇਦਾ ਕਿਹਨੇ ਲਿਆ? ਤੇ ਇੱਕ ਉਹਨੇ ਨਾਂ ਲਿਆ ਅਨਮੋਲ ਕਵਾਤਰੇ ਦਾ। ਅਨਮੋਲ ਕਵਾਤਰਾ, ਉਹਦੇ ਬਾਰੇ ਉਹਨੇ ਕਿਹਾ ਕਿ ਉਹਦੇ ਨਾਲ ਮੈਂ ਤਿੰਨ ਘੰਟੇ ਡਿਸਕਸ ਕੀਤੀ, ਪਰ ਉਹਨੇ ਮੇਰੀ ਵੀਡੀਓ, ਮੇਰਾ ਪੋਡਕਾਸਟ ਨਹੀਂ ਅਪਲੋਡ ਕੀਤਾ, ਨਹੀਂ ਉਹਨੇ ਕੈਮਰੇ ਰੋਲ ਕੀਤੇ। ਉਹ ਸਮਝ ਗਿਆ ਕਿ ਇਹ ਤਾਂ ਜਲੂਸ ਕੱਢਣ ਵਾਲੀ ਗੱਲ ਆ ਤੇ ਮੈਂ ਜਲੂਸ ਨਹੀਂ ਕੱਢਣਾ, ਇਹ ਤਾਂ ਮਸਲੇ ਨੂੰ ਹੋਰ ਵਧਾਉਣ ਵਾਲੀ ਗੱਲ ਆ, ਮੈਂ ਹੋਰ ਮਸਲੇ ਨੂੰ ਨਹੀਂ ਵਧਾਉਣਾ। ਤੇ ਪਰ ਜਿਹੜੇ ਨਹੀਂ ਸਮਝੇ ਉਹਨਾਂ ਨੇ ਇੱਕ ਇੱਕ ਚੈਨਲ ਦੇ ਉੱਤੇ ਦੋ ਦੋ ਇੰਟਰਵਿਊ ਵੀ ਕੀਤੀਆਂ, ਦੋ ਦੋ ਪੋਡਕਾਸਟ ਵੀ ਕੀਤੇ। ਤੇ ਇਹਦੇ ਵਿੱਚ ਕੋਈ ਵੀ ਗੱਲ ਜਿਹੜੀ ਹੈਗੀ ਆ ਉਹ ਮੈਂ ਆਪਣੇ ਕੋਲੋਂ ਨਹੀਂ ਕਰ ਰਿਹਾ। ਤੁਸੀਂ ਜ਼ਰੂਰ ਬੀਬੀ ਦੇ ਚੈਨਲ ਤੇ ਜਾਓ, ਜ਼ਰੂਰ ਜਾ ਕੇ ਸੁਣੋ। ਹੁਣ ਇੱਕ ਫਿਲਮ ਰਿਲੀਜ਼ ਹੋ ਰਹੀ ਹੈ, ਜਿਸ ਫਿਲਮ ਦੇ ਵਿੱਚ ਨਕਲੀ ਕੇਸ, ਨਕਲੀ ਦਾੜੇ, ਨਕਲੀ ਬਾਣੇ ਪਾਏ ਗਏ ਆ। ਉਸ ਫਿਲਮ ਨੂੰ ਪ੍ਰਮੋਟ ਕਰਨ ਵਾਲੇ ਲੋਕਾਂ ਨੂੰ ਅਸੀਂ ਕਿੱਦਾਂ ਕਹੀਏ ਕਿ ਉਹ ਠੀਕ ਬੰਦੇ ਨੇ, ਚਾਹੇ ਉਹ ਕੋਈ ਵੀ ਪ੍ਰਮੋਟ ਕਰੇ।
ਜਿਹੜਾ ਫਿਲਮ ਦੇ ਵਿੱਚ ਨਕਲੀ ਸਿੱਖ ਵਿਖਾ ਰਿਹਾ ਤੇ ਉਹਨੂੰ ਪ੍ਰਮੋਟ ਕਰਨ ਵਾਲੇ ਲੋਕਾਂ ਨੂੰ ਅਸੀਂ ਅਸੀਂ ਨਹੀਂ ਚੰਗਾ ਕਹਿ ਸਕਦੇ। ਕੋਈ ਕਹੀ ਜਾਵੇ ਕਹੀ ਜਾਵੇ, ਫਿਰ ਕਹਿਣਗੇ ਕਿ ਇਹ ਤਾਂ ਫਿਲਮ ਆ, ਪ੍ਰਚਾਰ ਦਾ ਸਾਧਨ ਆ, ਕਿਸੇ ਦੇ ਉੱਤੇ ਤਾਂ ਪ੍ਰਚਾਰ ਦਾ ਅਸਰ ਹੋਊਗਾ, ਆਹ ਗੱਲਾਂ ਕਰਨਗੇ। ਤੇ ਮੈਂ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉਹ ਫਿਲਮਾਂ ਬਣਾਈਆਂ ਆ, ਜੇ ਉਹਨਾਂ ਦੇ ਉੱਤੇ ਅਸਰ ਨਹੀਂ ਹੋਇਆ ਤੇ ਫਿਰ ਕਿਸੇ ਦੇ ਉੱਤੇ ਵੀ ਨਹੀਂ ਹੋਣਾ। ਉਹ ਆਪ ਤਾਂ ਬੰਦੇ ਘੋਣ ਮੌਨ ਨੇ, ਮੈਂ ਪੱਕਾ ਨਹੀਂ ਕਹਿੰਦਾ, ਪਰ ਹੋ ਸਕਦਾ ਹੈ ਕਿ ਮੀਟ ਸ਼ਰਾਬ ਦਾ ਸੇਵਨ ਵੀ ਕਰਦੇ ਹੋਣ, ਸ਼ਰਾਬ ਦਾ ਫਿਲਮ ਦੀ ਟੀਮ ਦੇ ਵਿੱਚ ਹੋ ਸਕਦਾ ਕੋਈ ਤਮਾਕੂ ਦਾ ਸੇਵਨ ਵੀ ਕਰਦਾ ਹੋਵੇ। ਜਿੰਨੀਆਂ ਵੀ ਫਿਲਮਾਂ ਬਣਦੀਆਂ, ਮੈਂ ਇੱਕ ਫਿਲਮ ਜਾਂ ਇੱਕ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰ ਰਿਹਾ। ਤੇ ਫਿਰ ਜਦੋਂ ਉਹਨਾਂ ਲੋ ਉਹ ਲੋਕ ਬਾਣੇ ਪਾਉਣਗੇ, ਉਹ ਲੋਕ ਨਕਲੀ ਦਾੜੇ ਲਾਉਣਗੇ, ਨਕਲੀ ਕੇਸ ਲਾਉਣਗੇ, ਤੇ ਅਸੀਂ ਉਮੀਦ ਕਰੀਏ ਕਿਸੇ ਦੇ ਉੱਤੇ ਅਸਰ ਹੋ ਜਾਊਗਾ? ਨਹੀਂ ਹੋਣਾ, ਬਿਲਕੁਲ ਨਹੀਂ ਹੋਣਾ। ਇਹ ਵਪਾਰ ਇਹ ਵਪਾਰ ਆ, ਇਹ ਫਿਲਮਾਂ ਬਣਾਉਣ ਵਾਲਿਆਂ ਦਾ ਵੀ ਵਪਾਰ ਆ ਤੇ ਉਹਨਾਂ ਨੂੰ ਪ੍ਰਮੋਟ ਕਰਨ ਵਾਲਿਆਂ ਦਾ ਵੀ ਵਪਾਰ ਆ। ਇਹ ਗੱਲ ਸਾਡੀ ਸਮਝ ਦੇ ਵਿੱਚ ਆਉਣੀ ਚਾਹੀਦੀ ਹੈ, ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਸਾਨੂੰ ਖਮਿਆਜੇ ਵੀ ਭੁਗਤਣੇ ਪੈਣੇ ਆ। ਜਦੋਂ ਚਾਰ ਸਾਹਿਬਜ਼ਾਦੇ ਫਿਲਮ ਆਈ, ਬੜੇ ਵੱਡੇ ਪੱਧਰ ਦੇ ਉੱਤੇ ਅਸੀਂ ਖੁਸ਼ ਹੋਏ ਕਿ ਬੜੀ ਕਮਾਲ ਦੀ ਫਿਲਮ। ਠੀਕ ਆ, ਫਿਲਮ ਕਮਾਲ ਦੀ ਸੀ, ਪਰ ਉਹਦੇ ਵਿੱਚ ਜਿਵੇਂ ਉਹ ਕਾਰਟੂਨ ਦੇ ਰੂਪ ਦੇ ਵਿੱਚ, ਤਸਵੀਰ ਦੇ ਰੂਪ ਦੇ ਵਿੱਚ ਵਿਖਾਇਆ ਗਿਆ, ਤੇ ਉਸ ਤੋਂ ਬਾਅਦ ਹੌਲੀ ਹੌਲੀ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਲੋਕ ਕਿਰਦਾਰ ਨਿਭਾਉਣ ਨੂੰ ਤਿਆਰ ਹੋ ਗਏ ਫਿਲਮਾਂ ਦੇ ਵਿੱਚ, ਸਾਡੇ ਗੁਰੂਆਂ ਦੇ, ਸਾਡੇ ਸ਼ਹੀਦਾਂ ਦੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦਾ ਕਿਰਦਾਰ ਵੀ ਨਿਭਾਇਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਅਜਿਹੀਆਂ ਫਿਲਮਾਂ, ਅਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ। ਜਿਹੜੇ ਲੋਕ ਕਰ ਰਹੇ ਨੇ ਉਹ ਸਿਰਫ ਤੇ ਸਿਰਫ ਮਾਇਆ ਦੀ ਮਨਸ਼ਾ ਦੇ ਨਾਲ ਕਰ ਰਹੇ ਨੇ, ਤੇ ਲੋਕਾਂ ਨੂੰ ਮੱਤਾਂ, ਲੋਕਾਂ ਨੂੰ ਗਿਆਨ ਵੱਡੇ ਪੱਧਰ ਦੇ ਉੱਤੇ ਵੰਡਿਆ ਜਾਂਦਾ ਉਹਨਾਂ ਲੋਕਾਂ ਦੇ ਵੱਲੋਂ। ਤੇ ਬੈਠ ਕੇ ਕਿਹਾ ਜਾਂਦਾ, ਮੈਂ ਤਾਂ ਪਖੰਡੀਆਂ ਦੇ ਨਾਲ ਵੀ ਗੱਲ ਇਦਾਂ ਹੀ ਕਰਦਾ, ਮੈਂ ਤਾਂ ਫਲਾਣੇ ਦੇ ਨਾਲ ਵੀ ਗੱਲ ਇਦਾਂ ਕਰਦਾ, ਮੈਂ ਤਾਂ ਫਲਾਣੇ ਦੇ ਨਾਲ ਵੀ ਗੱਲ ਇਦਾਂ ਕਰਦਾ। ਬੀਬੀ ਪ੍ਰਭਲੀਨ ਦੇ ਕੋਲੋਂ ਗਲਤੀਆਂ ਹੋਈਆਂ, ਪਰ ਉਹਨਾਂ ਪਖੰਡੀਆਂ ਦੇ ਨਾਲ ਤੁਲਨਾ ਤਾਂ ਨਾ ਕਰੋ ਘੱਟ ਤੋਂ ਘੱਟ।
ਸਰਕਾਰੀ ਬੰਦੇ ਨੂੰ ਬਹਾ ਕੇ ਤੁਸੀਂ ਉਹਦੀ ਇੰਟਰਵਿਊ ਕੀਤੀ ਤੇ ਉਹਦੇ ਨਾਲ ਤੁਲਨਾ ਕਰੋਗੇ ਬੀਬੀ ਦੀ? ਯਾਰ ਸਾਡੇ ਬੱਚਿਆਂ ਵਰਗੀ ਆ, ਸਾਡੀਆਂ ਨਿੱਕੀਆਂ ਭੈਣਾਂ ਵਰਗੀ ਆ। ਜਿਹੜੀ ਗਲਤੀ ਆ ਉਹ ਗਲਤੀ ਆ, ਉਹ ਤੋਂ ਨਹੀਂ ਕਵਾਂਗੇ ਕਿ ਨਹੀਂ ਜੇ ਉਹਦੇ ਕੋਲੋਂ ਕੋਈ ਹੋਈ ਆ, ਪਰ ਜਿੱਥੋਂ ਉਹ ਮਸਲਾ ਛਿੜਿਆ ਸੀ, ਜਿੱਥੋਂ ਗੱਲ ਚੱਲੀ ਸੀ, ਉਹ ਗੱਲ ਤਾਂ ਤੁਸੀਂ ਉਹਦੀ ਸੁਣੀ ਹੋਈ ਨਹੀਂ, ਉਹ ਤਾਂ ਗੱਲ ਤੁਸੀਂ ਉਹਦੀ ਰੱਖੀ ਹੋਈ ਨਹੀਂ। ਤੇ ਫਿਰ ਬੀਬੀ ਨੇ ਤਾਂ ਇੱਥੋਂ ਕਿਹਾ, ਇੱਥੋਂ ਤੱਕ ਵੀ ਕਿਹਾ, ਹੁਣ ਮੈਂ ਕਿਹੜਾ ਕੋਲ ਸੀ, ਮੈਨੂੰ ਕੀ ਪਤਾ ਸੱਚ ਆ ਕਿ ਝੂਠ ਆ, ਪਰ ਬੀਬੀ ਨੇ ਕਿਹਾ ਕਿ ਜਿਹੜੀ ਮੇਰੀ ਟਰੋਲਿੰਗ ਵਾਲੀ ਸਭ ਤੋਂ ਪਹਿਲੀ ਵੀਡੀਓ ਉਸ ਪੱਤਰਕਾਰ ਦੇ ਕੋਲ ਪਹੁੰਚੀ, ਉਹ ਵੀ ਹੈੱਡ ਗ੍ਰੰਥੀ ਸਾਹਿਬ ਜਿਨ੍ਹਾਂ ਦੇ ਨਾਲ ਇਹ ਡਿਸਪਿਊਟ ਹੋਇਆ ਸੀ ਉਹਨਾਂ ਦੇ ਵੱਲੋਂ ਪਹੁੰਚਾਈ ਗਈ। ਤੇ ਫਿਰ ਬੀਬੀ ਕਹਿੰਦੀ ਕਿਵੇਂ ਨਾ ਕਹੀਏ ਕਿ ਇਹ ਪੋਡਕਾਸਟ ਪ੍ਰੀ ਪਲਾਨ ਸੀ, ਹੋ ਸਕਦਾ ਭਾਈ। ਤੇ ਸੰਗਤ ਜੀ ਬੇਨਤੀ ਤੁਹਾਡੇ ਅੱਗੇ, ਥੋੜ੍ਹਾ ਜਿਹਾ ਡੀਪਲੀ ਜਾਇਆ ਕਰੀਏ, ਥੋੜ੍ਹਾ ਜਿਹਾ ਡੀਪਲੀ ਜਾ ਕੇ ਵੇਖਿਆ ਕਰੀਏ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਆ, ਕੌਣ ਕਿੰਨੀ ਕੁ ਗੱਲ ਕਰ ਸਕਦਾ ਆ, ਕੌਣ ਕਿੰਨੀ ਕੁ ਗੱਲ ਕਰਦਾ ਆ ਤੇ ਉਹਦੀ ਨੀਅਤ ਕੀ ਆ, ਕਿਸ ਨੀਅਤ ਦੇ ਨਾਲ ਉਹ ਗੱਲ ਕਰ ਰਿਹਾ। ਇਹ ਨਾ ਕਹੀਏ ਕਿ ਪਖੰਡੀ ਨੂੰ ਤੱਤੇ ਸਵਾਲ ਕਰਤੇ, ਦੋ ਤਿੰਨ ਤੱਤੇ ਸਵਾਲ ਕਰਤੇ, ਪਰ ਉਹਨੂੰ ਉਹਦੀ ਗੱਲ ਰੱਖਣ ਦਾ ਮੌਕਾ, ਲੋਕਾਂ ਦੇ ਵਿੱਚ ਉਹ ਗੱਲ ਉਹਦੀ ਲਿਜਾਣ ਦਾ ਮੌਕਾ ਉਹਨੂੰ ਦੇ ਰਹੇ ਨੇ ਲੋਕ, ਉਹਨਾਂ ਦਾ ਪ੍ਰਚਾਰ ਕਰਵਾਇਆ ਜਾ ਰਿਹਾ ਦੋ ਚਾਰ ਤੱਤੇ ਸਵਾਲਾਂ ਦੇ ਨਾਂ ਦੇ ਉੱਤੇ। ਤੇ ਜਿਵੇਂ ਮੈਂ ਗੱਲ ਕੀਤੀ ਸੀ ਕਿ ਕਿਸਾਨ ਅੰਦੋਲਨ ਦੇ ਵਿੱਚੋਂ ਨਿਕਲੇ ਚੈਨਲ ਅੱਜ ਕਿੰਨੇ ਕੁ ਵੱਡੇ, ਕਿੰਨੀ ਕੁ ਗੱਲ ਕਿਸਾਨਾਂ ਦੀ ਹੋ ਰਹੀ ਹੈ। ਸਾਡੇ ਜੀਰੇ ਸ਼ਰਾਬ ਫੈਕਟਰੀ ਮੋਰਚਾ ਲੱਗਿਆ ਤੇ ਲੋਕ ਬੰਦ ਹੋਣ ਤੋਂ ਬਾਅਦ, ਮੋਰਚਾ ਫੈਕਟਰੀ ਬੰਦ ਹੋਣ ਤੋਂ ਬਾਅਦ ਉੱਥੇ ਪਹੁੰਚੇ ਤੇ ਆਣ ਕੇ ਸਿਫਤਾਂ ਕੀਤੀਆਂ ਸਰਕਾਰਾਂ ਦੀਆਂ। ਫੈਕਟਰੀ ਬੰਦ ਕਰਵਾਈ ਸੀ ਉੱਥੋਂ ਦੇ ਲੋਕਾਂ ਨੇ। ਇਹਨਾਂ ਲੋਕਾਂ ਦੀ ਮਨਸ਼ਾ ਜ਼ਰੂਰ ਸਮਝੋ ਕਿ ਇਹਨਾਂ ਲੋਕਾਂ ਦੀ ਮਨਸ਼ਾ ਕੀ ਹੈਗੀ ਹੈ। ਮੈਂ ਜਿਹਦੇ ਬਾਰੇ ਗੱਲ ਕੀਤੀ ਹੈ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋ, ਤੇ ਜਿਹੜੀ ਮੈਂ ਗੱਲਬਾਤ ਕੀਤੀ ਹੈ ਤੁਸੀਂ ਸਾਰੀ ਗੱਲਬਾਤ ਸਮਝ ਗਏ ਹੋ। ਮੈਂ ਕਿਸੇ ਦਾ ਨਾਮ ਨਹੀਂ ਲਿਆ, ਤੇ ਜੇ ਤੁਹਾਨੂੰ ਸਮਝ ਆ ਗਈ ਹੈ ਤਾਂ ਥੱਲੇ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬੀਬੀ ਪ੍ਰਭਲੀਨ ਕੌਰ ਦੇ ਚੈਨਲ ਦੇ ਉੱਤੇ, ਬੀਬੀ ਪ੍ਰਭਲੀਨ ਕੌਰ YouTube channel ਆ, ਉਹਦੇ ਉੱਤੇ ਜਾ ਕੇ ਜ਼ਰੂਰ ਸੁਣ ਲਓ। ਬੜੇ ਤੱਤਾਂ ਦੇ ਆਧਾਰ ਦੇ ਉੱਤੇ ਉਹਦੇ ਵੱਲੋਂ ਗੱਲਬਾਤ ਜਿਹੜੀ ਹੈਗੀ ਆ ਉਹ ਕੀਤੀ ਗਈ ਆ। ਕੀ ਸੱਚ ਆ ਕੀ ਝੂਠ ਆ ਇਹ ਉਹ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜਾਣਦਾ, ਪਰ ਜਿਹੜੀ ਗੱਲਬਾਤ ਉਹਦੇ ਵੱਲੋਂ ਕੀਤੀ ਗਈ ਉਹ ਸਾਨੂੰ ਜ਼ਰੂਰ ਸੁਣਨੀ ਚਾਹੀਦੀ ਹੈ ਤੇ ਜ਼ਰੂਰ ਘੋਖਣੀ ਚਾਹੀਦੀ ਹੈ। ਤੇ ਆਪਣੇ ਆਪ ਦੇ ਵਿੱਚ ਬਣੇ ਪ੍ਰੋਫੈਸ਼ਨਲ ਪੱਤਰਕਾਰਾਂ ਦੀ ਪੱਤਰਕਾਰੀ, ਪੱਤਰਕਾਰੀ ਦਾ ਮਿਆਰ, ਇਹਦੇ ਬਾਰੇ ਸਾਨੂੰ ਆਪ ਜੱਜਮੈਂਟ ਕਰ ਲੈਣੀ ਚਾਹੀਦੀ ਹੈ। ਜੇ ਕਿਸੇ ਨੂੰ ਚੰਗਾ ਲੱਗਦਾ ਤਾਂ ਕੋਈ ਗੱਲ ਨਹੀਂ, ਪਰ ਜੋ ਸੁਣਦੇ ਹੋ, ਜੋ ਵੇਖਦੇ ਹੋ, ਥੋੜ੍ਹਾ ਜਿਹਾ ਉਹਨੂੰ ਦਿਮਾਗ ਦੇ ਵਿੱਚ ਵੀ ਜ਼ਰੂਰ ਘੁਮਾਇਆ ਕਰੀਏ ਕਿ ਹੋ ਕੀ ਰਿਹਾ। ਸਤਿ ਸ਼੍ਰੀ ਅਕਾਲ।